ਲਓ ਜੀ, ਆਪਣੇ ਲਵੇ ਆਇਆ ਡੰਡੇ ਵੀ ਲੈ ਇੰਜਨ 6.5 ਦਾ, PMF company ਦਾ। ਉੱਪਰਲਾ ਟਾਪਾ ਦੇਗੀ ਇਹਦਾ, ਬੜੀ ਰੇਲ ਤੋਂ ਲੈ ਕੇ ਆਇਆ। ਹੁਣ ਤਾਂ ਜਾਮ ਹੋ ਰਿਹਾ ਵਿਚਾਰਾ, ਸਾਲ ਤੋਂ ਖੜ੍ਹਿਆ, ਡੰਗਰ ਪਸ਼ੂ ਵੇਚਤੇ ਅਗਲੇ ਨੇ, ਇੱਕ ਸਾਲ ਹੋ ਗਿਆ ਖੜ੍ਹੇ ਨੂੰ। ਤਾੜਾਂ ਤੂੜਾਂ ਨਾਲੇ ਨੇ ਅੱਗੇ ਚਲਾਈ ਦੀ ਰੇਹੜੀ ਬੜੇ ਟਾਈਮ ਬਾਅਦ। ਬਾਕੀ ਮਸ਼ੀਨਾਂ ਤਿਆਰ ਕਰੀਆਂ ਪਈਆਂ ਨੇ, ਰੰਗ ਰੁੰਗ ਰਹਿੰਦਾ ਕਰਨਾ, ਸਫਾਈ ਕਰਕੇ ਇਕੱਠੀ ਰੰਗ ਕਰ ਦਾਂਗੇ ਸੱਤ ਅੱਠ ਮਸ਼ੀਨਾਂ ਦੇ। ਹਾਂ, ਆਹ ਮਸ਼ੀਨ ਵੀ, ਉਹ ਸੈੱਟ ਵੀ ਤਿਆਰ ਹੈ, ਇੰਜਨ ਮਸ਼ੀਨ ਸਾਰਾ ਸੈੱਟ ਤਿਆਰ ਹੈ, ਰੰਗ ਕਰਾਂਗੇ ਤੇ ਬਸ। ਆ ਬਿੱਟੂ ਆ ਗਿਆ, ਇਹਦੀ ਬਾਡੀ ਬਣਾਈ ਹੈ, ਖੜੇ ਪਏ ਤੇ ਕਹਿੰਦਾ ਬਾਡੀ ਬਣਾ ਦੇ ਮੇਰੀ, ਬਾਡੀ ਬਣਾ ਦੇ। ਮੈਂ ਕਿਹਾ ਚੱਲ ਕੋਈ ਨਹੀਂ, ਬਣਾ ਦਿੰਦੇ ਆ। ਪਹਿਲਾਂ 6-7 ਦਿਨ ਲੱਗੇ ਭੱਠੇ ਤੇ, ਫਿਰ ਟਰਾਲੀਆਂ ਗਰੀਸ ਕਰੀਆਂ ਨੇ। ਹੁਣ ਕੱਲ੍ਹ ਤੋਂ ਕੰਮ ਚਲਾਇਆ ਬਸ ਉਰੇ ਦੁਕਾਨ 'ਤੇ। ਇੰਜਨ ਵਾਧੂ ਪਏ ਨੇ ਆਪਣੇ ਲਵੇ, ਉਹ ਢਕੇ ਪਏ ਨੇ ਸਾਰੇ, ਖੋਲ੍ਹੇ ਪਏ ਨੇ। ਲੱਗ ਗਿਆ ਹੁਣ ਤਾਂ ਇੰਜਨ ਲਿਜਾਣਾ, ਲਾਈਟ ਲੂਟ ਘੱਟ ਆਉਣ ਲੱਗ ਗਈ, ਦਿਖਣ ਲੱਗ ਗਿਆ ਇੰਜਨ ਉਂਜਣ। ਇੰਜਨ ਵਾਧੂ ਪਏ ਨੇ ਆਪਣੇ ਲਵੇ।